ਸੀਨੀਅਰ ਆਈਏਐਸ ਅਫੀਸਰ ਹੈ ਔਰ ਕਿਉਂਕਿ ਉਹ ਐਸਸੀ ਭਾਈਚਾਰੇ ਦੇ ਵਿੱਚੋਂ ਸੀ ਉਹਨਾਂ ਨੂੰ ਮਾਨਸਿਕ ਤੌਰ ਦੇ ਉੱਤੇ ਇੰਨਾ ਪਰੇਸ਼ਾਨ ਕੀਤਾ ਗਿਆ ਕਿ ਇਹੋ ਜਿਹਾ ਇੱਕ ਆਬਨ ਅਫੀਸਰ ਪਿਛਲੇ ਦਿਨੀ ਆਤਮ ਹੱਤਿਆ ਕਰ ਗਿਆ ਔਰ ਆਤਮ ਹੱਤਿਆ ਕਰਨ ਤੋਂ ਪਹਿਲਾਂ ਉਹਨਾਂ ਨੇ ਸਾਰੇ ਦੇ ਸਾਰੇ ਉਹਨਾਂ ਪੁਲਿਸ ਅਫੀਸਰਜ਼ ਦੇ ਨਾਮ ਲਿਖੇ ਚਿੱਠੀ ਦੇ ਵਿੱਚ ਜਿਨ੍ਹਾਂ ਨੇ ਉਹਨਾਂ ਨੂੰ ਮਾਨਸਿਕ ਔਰ ਦੇ ਉੱਤੇ ਪਰੇਸ਼ਾਨੀਆਂ ਦਿੱਤੀਆਂ ਅੱਜ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਅਜੇ ਤੱਕ ਉਹਨਾਂ ਦੀ ਜਿਹੜੀ ਮਰਤਕ ਦੇ ਆ ਉਹਦਾ ਨਾਂ ਤਾਂ ਪੋਸਟਮਾਰਟਮ ਹੋ ਸਕਿਆ ਕੱਲ ਧੱਕੇ ਦੇ ਨਾਲ ਕਰ ਦੀ ਕੋਸ਼ਿਸ਼ ਕੀਤੀ ਸੀ ਹਰਿਆਣੇ ਦੇ ਪ੍ਰਸ਼ਾਸਨ ਨੇ ਪਰ ਉਹਨਾਂ ਦੀ ਪਤਨੀ ਨੇ ਉਹਦਾ ਵਿਰੋਧ ਕੀਤਾ ਦੁਬਾਰਾ ਫੇਰ ਉਹਨਾਂ ਦੀ ਮ੍ਰਿਤਕ ਦੇ ਜਿਹੜੀ ਸੀ ਉਹ ਹਸਪੀਟਲ ਦੇ ਵਿੱਚੋਂ ਲੈਣ ਦੀ ਇੱਕ ਪਾਸੇ ਕੁਝ ਦਿਨ ਪਹਿਲਾਂ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਉਹ ਵੀ ਐਸ்சி ਭਾਈਚਾਰੇ ਦੇ ਵਿੱਚੋਂ ਨੇ ਉਹਨਾਂ ਦੇ ਉੱਤੇ ਜੁਤੀ ਸੁਟਣ ਵਰਗੀ ਘਨੌਣੀ ਘਟਨਾ ਜਿਹੜੀ ਸਾਡੇ ਸਾਹਮਣੇ ਆਈ ਉਸ ਤੋਂ ਬਾਅਦ ਇਹ ਏਡੀ ਵੱਡੀ ਘਟਨਾ ਹੈ ਜਿਹਦੇ ਵਿੱਚ ਇੱਕ ਸੀਨੀਅਰ ਆਈਪੀਐਸ ਆਫੀਸਰ ਆਤਮ ਹੱਤਿਆ ਕਰ ਲੈਂਦਾ ਉਹਦੇ ਕਿਹੋ ਜਿਹੇ ਹਾਲਾਤ ਜਿਹੜੇ ਉਹ ਬਣਾ ਦਿੱਤੇ ਗਏ ਹੋਣਗੇ ਜਿਹਦੇ ਕਰਕੇ ਉਹਨੂੰ ਇਹ ਆਤਮ ਹੱਤਿਆ ਕਰਨੀ ਪਈ ਅਸੀਂ ਇਹ ਮੰਗ ਕਰਦੇ ਹਾਂ ਕੈਂਡਲ ਜੜੀਆਂ ਜਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਜਿੱਥੇ ਦੇ ਰਹੇ ਆ ਉਥੇ ਅਸੀਂ ਸਿਸਟਮ ਦੇ ਉੱਤੇ ਇੱਕ ਸਵਾਲ ਜਿਹੜੇ ਉਹ ਖੜੇ ਕਰ ਰਹੇ ਕਿ ਜਦੋਂ ਦਬੇ ਕੁਚਲੇ ਸਮਾਜ ਦੇ ਵਿੱਚੋਂ ਕੋਈ ਆਪਣੀ ਲਿਆਕਤ ਦੇ ਨਾਲ ਇਹਨਾਂ ਉੱਚ ਅਹੁਦਿਆਂ ਤੱਕ ਪਹੁੰਚਦਾ ਤੇ ਕੁਝ ਲੋਕਾਂ ਨੂੰ ਉਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਜਿਹਦੇ ਕਰਕੇ ਉਹਨਾਂ ਨੂੰ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨੀ ਦਿੱਤੀ ਜਾਂਦੀ ਹੈ ਅਸੀਂ ਕੋਈ 18th ਸੈਂਚਰੀ ਦੇ ਵਿੱਚ ਗੱਲ ਨਹੀਂ ਕਰ ਰਹੇ ਅਸੀਂ 21ਵੀਂ ਸਦੀ ਦੇ ਵਿੱਚ ਅੱਜ ਗੱਲ ਕਰ ਰਹੇ ਆ 2025 ਦੇ ਵਿੱਚ ਜੇ ਇਹੋ ਜੀ ਘਟਨਾ بار بار ਮੁਲਕ ਦੇ ਵਿੱਚ ਵਾਪਰ ਰਹੀ ਹੈ ਤਾਂ ਸੋਸਾਇਟੀ ਨੂੰ ਸਾਰੇ ਜਿੰਨੇ ਉਹਨੇ ਸੁਸਾਇਟੀ ਦੇ ਉਹਨਾਂ ਨੂੰ 71 ਹੋ ਕੇ ਸੋਚਣਾ ਪਊਗਾ ਕਿ ਕਮੀ ਕਿਸ ਜਗ੍ਹਾ ਦੇ ਉੱਤੇ ਆ ਕੀ ਸਾਡੀ ਮਾਨਸਿਕਤਾ ਅਜੇ ਇੱਥੋਂ ਤੱਕ ਨਹੀਂ ਪਹੁੰਚ ਸਕੀ ਕਿ ਅਸੀਂ ਬਰਾਬਰਤਾ ਦੀ ਜਿਹੜੀ ਆ ਉਹ ਗੱਲ ਕਰੀਏ ਕੀ ਬਰਾਬਰਤਾ ਜਿਹੜੀ ਆ ਉਹ ਸਿਰਫ ਭਾਸ਼ਣਾ ਤੱਕ ਸੀਮਤ ਰਹਿ ਗਈ ਹੈ ਅਸੀਂ ਕੁਝ ਉਹਨਾਂ ਲੋਕਾਂ ਨੂੰ ਵੋਟ ਬੈਂਕ ਸਮਝ ਲਿਆ ਜਿਹੜੇ ਲੋਕ ਅੱਜ ਸਮਾਜ ਦੇ ਵਿੱਚ ਸਾਡੇ ਬਰਾਬਰ ਦੇ ਹਿੱਸੇਦਾਰ ਨੇ ਸਾਡੇ ਵਾਂਗੂ ਪੜ੍ਹੇ ਲਿਖੇ ਨੇ ਅਸੀਂ ਸਾਰੇ ਇੱਕ ਜੁਟਾ ਦੇ ਨਾਲ ਅੱਜ ਇਹ ਸਨੇਹਾ ਜਿਹੜਾ ਉਹ ਦੇਣਾ ਚਾਹੁੰਦੇ ਆ ਕਿ ਸਮਾਜ ਦੇ ਵਿੱਚ ਪਾਈਆਂ ਜਾਣ ਵਾਲੀਆਂ ਵੰਡੀਆਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਹਿੰਦੂਸਤਾਨ ਦੇ ਵਿੱਚ ਪਿਛਲੇ ਵਰਗਾਂ ਨੂੰ ਦਲਿਤ ਵਰਗ ਨੂੰ ਔਰ ਜੋ ਡਬਲੂ ਖੁਚਲੂ ਨੀਤੀਆਂ ਅਪਣਾ ਰਹੀ ਹੈ ਉਹਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਸਾਡੇ ਮਾਨਯੋਗ ਸ਼੍ਰੀ ਅਰਵਿੰਦ ਕੇਜੀਵਾਲ ਜੀ ਔਰ ਸ੍ਰੀ ਭਗਵੰਤ ਸਿੰਘ ਮਾਨ ਜੀ ਦੇ ਜੋ ਕਿ ਇਸ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕੀ ਹੈ ਅੱਜ ਅਸੀਂ ਪੰਜਾਬ ਭਰ ਦੇ ਵਿੱਚ ਔਰ ਇੱਥੇ ਪਟਿਆਲੇ ਦੇ ਵਿੱਚ ਦਾ ਰਜੀਤਪਾਲ ਸਿੰਘ ਖੋਲੀ ਐਮ ਐਲ ਏ ਪਟਿਆਲਾ ਦੀ ਅਗਵਾਈ ਦੇ ਵਿੱਚ ਪਟਿਆਲਾ ਦੇ ਸਮੂੱਚੇ ਕਾਉਂਸਲਰ ਅਸੀਂ ਜਿਹੜੇ ਆਂ ਭਾਜਪਾ ਦੀਆਂ ਨੀਤੀਆਂ ਅੱਜ ਦੀਆਂ ਨਹੀਂ ਜੇ ਕਿੰਸਾਨ ਅੰਦੋਲਨ ਦੇ ਵਿੱਚ ਤੁਸੀਂ ਦੇਖ ਲਓ ਹਲਦਵਾਨੀ ਦੇ ਵਿੱਚ ਉੱਤਰਾਖੰਡ ਦੇ ਵਿੱਚ ਯੂਪੀ ਦੇ ਵਿੱਚ ਜਿਹੜੇ ਮੰਤਰੀਆਂ ਦੇ ਖਿਲਾਫ ਜਿਨ੍ਹਾਂ ਨੇ ਬੁਚਲ ਕੇ ਕਿਸਾਨਾਂ ਨੂੰ ਮਾਰਤਾ ਸੀ ਉਹਨਾਂ ਨੂੰ ਹਜੇ ਤੱਕ ਪਰਚੇ ਨਹੀਂ ਦਰਜ ਕੀਤੇ ਗਏ ਬੀਜੇਪੀ ਹਮੇਸ਼ਾ ਦਲਿਤਾਂ ਨੂੰ ਦੱਬਣਾ ਕੁੱਟਲਣਾ ਚਾਹੁੰਦੀ ਹੈ ਲੇਕਿਨ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹਮੇਸ਼ਾ ਦਲਿਤਾਂ ਦੇ ਨਾਲ ਰਹੀ ਹੈ ਔਰ ਦਲਿਤ ਸਮਾਜ ਦੇ ਨਾਲ ਸਾਡਾ ਸ਼ਰੀਰ ਰੰਗ ਹੈ ਅਸੀਂ ਉਹਨਾਂ ਦੇ ਨਾਲ